ਸੋਸ਼ਲ ਮੀਡੀਆ ਤੇ ਇੱਕ ਅਜਹੀ ਵੀਡੀਓ ਵਾਇਰਲ ਹੋ ਰਹੀ ਹੈ ਜਿਸ ਤੋਂ ਬਦ ਲੋਕਾਂ 'ਚ ਖਾਸ ਤੌਰ ਤੇ ਹਿੰਦੂ ਭਾਈਚਾਰੇ 'ਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਇਹ ਵੀਡੀਓ ਅਮ੍ਰਿਤਸਰ ਦੇ ਦੁਰਗਿਆਣਾ ਮੰਦਿਰ ਕੰਪਲੈਕਸ ਦੀ ਦੱਸੀ ਜਾ ਰਹੀ ਹੈ। ਤੇ ਵੀਡੀਓ ਬਣਾਉਣ ਵਾਲਾ ਇਹ ਦਾਅਵਾ ਕਰ ਰਿਹਾ ਕਿ ਮੰਦਿਰ ਕੰਪਲੈਕਸ 'ਚ ਹੀ ਸ਼ਰਾਬ ਪੀਤੀ ਜਾ ਰਹੀ ਸੀ ਤੇ ਮੀਰ ਦਾ ਸੇਵਨ ਕੀਤਾ ਜਾ ਰਿਹਾ ਸੀ। ਦੱਸਿਆ ਜਾ ਰਿਹਾ ਕਿ ਮੰਦਿਰ ਦੇ ਸੁਰੱਖਿਆ ਕਰਮੀਆਂ ਵੱਲੋਂ ਹੀ ਇਹ ਸ਼ਰਮਨਾਕ ਹਰਕਤ ਕੀਤੀ ਗਈ ਹੈ ਜਿਸ ਦੀ ਕਿਸੇ ਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਇਸ ਤੋਂ ਪਹਿਲਾਂ ਹਿੰਦੂ ਭਾਈਚਾਰੇ ਤੇ ਹਿੰਦੂ ਜਥੇਬੰਦੀਆਂ 'ਚ ਭਾਰੀ ਰੋਸ ਜਾਰੀ ਹੈ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣ ਇਹ ਮਾਮਲਾ ਪੁਲਿਸ ਕੋਲ ਵੀ ਪਹੁੰਚ ਗਿਆ ਜਾਂਚ ਅਧਿਕਾਰੀ ਰਕੇਸ਼ ਕੁਮਾਰ ਦਾ ਕਹਿਣਾ ਕਿ ਉਹਨਾਂ ਨੂੰ ਇਹ ਜਾਣਕਾਰੀ ਮਿਲੀ ਸੀ ਕਿ ਦੁਰਗਿਆਣਾ ਮੰਦਿਰ ਕੰਪਲੈਕਸ ਦੇ ਵਿੱਚ ਹੀ ਸ਼ਰਾਬ ਪੀਤੀ ਜਾ ਰਹੀ ਸੀ ਤੇ ਮੀਟਾ ਦਾ ਸੇਵਨ ਕੀਤਾ ਗਿਆ ਜੋ ਕਿ ਉੱਥੇ ਦੇ ਹੀ ਸਿਕਿਉਰਿਟੀ ਗਾਰਡ ਦੱਸੇ ਜਾ ਰਹੇ ਨੇ ਮਾਮਲੇ ਦੀ ਫਿਲਹਾਲ ਜਾਂਚ ਕੀਤੀ ਜਾ ਰਹੀ ਹੈ ਜੋ ਵੀ ਜਾਂਚ ਦੌਰਾਨ ਮੋਲਜਮ ਪਾਇਆ ਗਿਆ ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਨਹੀਂ ਮੈਂ ਲੈਣੀ ਨਹੀਂ ਫੋਟ ਆ ਮੇਰੀ ਨਾਲ ਲੈ ਕਹਿੰਦੇ ਪੰਜ ਜੀ ਨੇ ਬਾਹਰ ਲਿਖ ਕੇ ਲਾਇੰਡੀ ਵੀ ਸਕਿਉਰਟੀ ਗਾਰਡ ਆ ਆ ਵੇਖੋ ਜੀ ਪੈਰੋ ਮੰਦਿਰ ਦਾ ਹਾਲ ਆ ਵੇਖੋ ਆ ਜਿਹੜੇ ਮੰਤ ਬਣੇ ਫਿਰਦੇ ਆ ਆ ਵੇਖੋ ਕਿੰਦਾ ਮੀਟ ਸ਼ਰਾਬਾਂ ਪੀਂਦੇ ਆ ਹਾਂਜੀ ਪੈਰੋ ਮੰਦਿਰ ਦੀ ਮਰਿਆਦਾ ਨੂੰ ਖਰਾਬ ਕਰਦੇ ਆ ਉਧਰੋਂ ਭੈਣ ਜੀ ਹੁਣੀ ਆ ਲక్ష్ਮੀ ਕਾਂਤਾ ਜੀ ਇਹਨਾਂ ਨੇ ਵੱਡੇ ਵੱਡੇ ਬੋਰਡ ਲਾਏ ਆ ਤੇ ਲਿਖ ਕੇ ਵੀ ਇੱਥੇ ਸ਼ਰਾਬ ਪੀ ਕੇ ਆਉਣਾ ਮਨਾ ਲਿਉਣਾ ਮਨਾ ਆ ਇੱਥੇ ਹੁੰਦੇ ਸਕਿਉਰਟੀ ਗਾਰਡ ਸਾਰੇ ਰਲੇ ਹੋਏ ਆ ਹੁਣ ਇਹਨਾਂ ਨੂੰ ਇਹਨਾਂ ਦੇ ਚਿਹਰੇ ਮੈਂ ਪਛਾਣ ਲੇਆ ਤੇ ਪੁਲਿਸ ਆਈ ਆ ਪੁਲਿਸ ਨੂੰ ਫੋਨ ਕੀਤਾ ਪੁਲਿਸ ਪ੍ਰਸ਼ਾਸਨ ਆਇਆ ਤੇ ਵੇਖ ਕੇ ਤੇ ਆ ਸਾਰਾ ਕੁਝ ਸਾਡੇ ਛੁੱਟ ਕੇ ਤੇ ਭੱਜ ਗਏ ਐ ਤੋਂ ਹਾਂਜੀ ਤੇ ਹੋਰ ਪੈਰੋ ਮੰਦਰ ਦੇ ਜੋ ਮੁੱਖ ਸੇਵਾਦਾਰ ਆ ਮਾਤਾ ਜੀ ਉਹਨਾਂ ਦੇ ਵੀ ਹੱਥੀ ਪਏ ਆ ਤੇ ਰੋਜ਼ ਇੱਥੇ ਇਹੀ ਹਾਲ ਆ 11:00 11:30 ਵਜੇ ਤੋਂ ਬਾਅਦ ਇੱਥੇ ਇਹੀ ਕੁਝ ਚੱਲਦਾ ਆ ਰਿਹਾ ਜੀ ਇਹ ਪੈਰੋ ਮੰਦਰ ਆ ਜੀ ਆ ਪੈਰੋ ਮੰਦਰ ਦੀ ਮਰਿਆਦਾ ਨੂੰ ਬਹੁਤ ਜ਼ਿਆਦਾ ਖਰਾਬ ਕੀਤਾ ਜਾ ਰਿਹਾ ਵਾ ਤੇ ਮਿਹਰਬਾਨੀ ਕਰਕੇ ਪ੍ਰਸ਼ਾਸਨ ਗਾੜੀ ਵੀ ਬੇਨਤੀ ਆ ਕੇ ਜੋ ਵੀ ਇਹਨਾਂ ਤੇ ਬੰਦੀ ਕਾਰਵਾਈ ਆ ਕੀਤੀ ਜਾਵੇ ਪੂਰ ਸੁਪਰ ਪ੍ਰਸ਼ਾਸਨ ਨੂੰ ਔਰ 112 ਤੇ ਵੀ ਫੋਨ ਕੀਤਾ ਫੋਨ ਕੀਤਾ ਤੇ ਉਹ ਉਹਨਾਂ ਨੇ ਮਤਲਬ ਇੱਥੇ ਚੌਕੀ ਵਾਲਿਆਂ ਨੂੰ ਕੀਤਾ ਚੌਕੀ ਵਾਲਿਆਂ ਨੂੰ ਫੋਨ ਕੀਤਾ ਤੇ ਉਹ ਕਹਿੰਦੇ ਆ ਜੀ ਅਸੀਂ ਕੀ ਕਰ ਸਕਦੇ ਆ ਉਹਨਾਂ ਨੂੰ ਪਹਿਲਾਂ ਵੀ ਕਿਹਾ ਕਿ ਪ੍ਰਸ਼ਾਸਨ ਨੂੰ ਪਹਿਲਾਂ ਵੀ ਬਹੁਤ ਅਡੀ ਸ਼ਿਕਾਇਤਾਂ ਕਰ ਚੁੱਕੇ ਆ ਤੇ ਪਰ ਇਹਦੇ ਵਿੱਚ ਕੋਈ ਵੀ ਉਹਨਾਂ ਨੇ ਕਾਰਵਾਈ ਨਹੀਂ ਕੀਤੀ ਔਰ ਬਾਬਾ ਇੱਕ ਇੱਥੇ ਰਹਿੰਦਾ ਵਾ ਸਰਜੀਤ ਨਾਥ ਇੱਕ ਉਹ ਦੂਸਰ ਸਾਮੂ ਦੂਸਰਾ ਤੀਸਰਾ ਇੱਥੇ ਕਾਫੀ ਜਣੇ ਆ ਗਏ ਆ ਕੁਛ ਨਾਲ ਇੱਥੇ ਹੋਰ ਵੀ ਅਣਪਛਾਤੇ ਲੋਕ ਆਣ ਕੇ ਇੱਥੇ ਪੌੜੀਆਂ ਦੇ ਵਿੱਚ ਬਹਿ ਕੇ ਤੇ ਸ਼ਰਾਬਾਂ ਪੀਂਦੇ ਆ ਆ ਵੇਖੋ ਜੀ ਆ ਦੁਰਗਾਣਾ ਦੇ ਮੰਦਿਰ ਦੀਆਂ ਪੌੜੀਆਂ ਆ ਤੇ ਮਾਤਾ ਜੀ ਨੂੰ ਗਲਤ ਮਲਤ ਬੋਲ ਕੇ ਗਲਤ ਸਾਬਤ ਕਰਦੇ ਨੇ ਕਿ ਇਹ ਸੇਵਾ ਛੱਡ ਕੇ ਤੇ ਇੱਥੋਂ ਭੱਜ ਜਾਣ ਹਾਂਜੀ ਕੀ ਮਸਲਾ ਮੰਤਰੀ ਸਾਹਿਬ ਜੈ ਸ਼੍ਰੀ ਰਾਮ ਜਗਤ ਗੁਰੂ ਸਵਾਮੀ ਅਸ਼ਨੀਲ ਮਹਾਰਾਜ ਇੱਕ ਨਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ ਕਿ ਦਰਗਿਆਨਾ ਸ਼੍ਰੀ ਦਰਗਿਆਨਾ ਤੀਰਥ ਦੇ ਜਿਹੜਾ ਕੰਪਲੈਕਸ ਹੈਗਾ ਹੈ ਉੱਥੇ ਕੋਈ ਅਨਨੋਨ ਬੰਦੇ ਸ਼ਰਾਬ ਪੀ ਰਹੇ ਆ ਤੇ ਨਾਲ ਮੀਟ ਖਾ ਰਹੇ ਨੇ ਇਸ ਬੰਦ ਵਿੱਚ ਅਸੀਂ ਚੌਂਕੀ ਆਏ ਆ ਤੇ ਉੱਥੋਂ ਆ ਕੇ ਪਤਾ ਲੱਗਾ ਆ ਕਿ ਜਿਹੜੇ ਦਰਗਿਆਨਾ ਸ਼੍ਰੀ ਦਰਗਿਆਨਾ ਤੀਰਥ ਦੇ ਸਿਕਿਉਰਿਟੀ ਗਾਰਡ ਨੇ ਇਹਨਾਂ ਨੇ ਨਾਲ ਹੋਰ ਬੰਦੇ ਨੇ ਉਹ ਪੁਲਸ ਵੈਰੀਫਾਈ ਕਰ ਰਹੀ ਆ ਕਿ ਇਹਨਾਂ ਨੇ ਰਾਤੀ ਬਹਿ ਕੇ ਸ਼ਰਾਬ ਪੀਤੀ ਆ ਤੇ ਮੀਟ ਖਾਦਾ ਆ ਮੀਟ ਸ਼ਰਾਬ ਪੀ ਕੇ ਖਾ ਪੀ ਕੇ ਤੇ ਉਸ ਤੋਂ ਬਾਅਦ ਇਹ ਜਾ ਕੇ ਸ਼੍ਰੀ ਲਕਸ਼ਮੀ ਨਾਰਾਇਣ ਜੀ ਦੇ ਮੰਦਿਰ ਦੇ ਮੇਨ ਗੇਟ ਤੇ ਡਿਊਟੀ ਕਰਦੇ ਰਹੇ ਨੇ ਇਹਦੇ ਵਿੱਚ ਸਾਡੀ ਆਸਤਾਂ ਨੂੰ ਠੇਸ ਪਹੁੰਚੀ ਆ ਦਰਗਿਆਨਾ ਕਮੇਟੀ ਨੇ ਲਿਖ ਕੇ ਲਾਇਆ ਆ ਕਿ ਸ਼ਰਾਬ ਔਰ ਅੰਨੀ ਸਖਤ ਮਾਣਾ ਸ਼ਰਾਬ ਲੈ ਕੇ ਆਣਾ ਪੀਣਾ ਜਾਂ ਲੈਣਾ ਸਖਤ ਮਾਣਾ ਸਾਹਮਣੇ ਬੋਰਡ ਵੀ ਲੱਗੇ ਨੇ ਇਹ ਤੇ ਉਹੀ ਗੱਲ ਹੋ ਗਈ ਨਾ ਜੀ ਦੁੱਧ ਦੀ ਰਾਖੀ ਬਿੱਲੀ ਜਿੰਨਾਂ ਨੂੰ ਆਪਾਂ ਸ੍ਰੀ ਦਰਗਿਆਨਾ ਤੀਰਥ ਨੇ ਇਹਨਾਂ ਨੂੰ ਇਸੇ ਕੰਮ ਵਾਸਤੇ ਭਾਇਆ ਵੀ ਇੱਥੇ ਉਹ ਜਾ ਕੋਈ ਕੰਮ ਨਾ ਹੋਵੇ ਤੇ ਉਹ ਖੁਦ ਆਪ ਕਰਨ ਤੇ ਕਿੰਨੀ ਮਾੜੀ ਗੱਲ ਆ ਉਸ ਬੰਦ ਵਿੱਚ ਅਸੀਂ ਅੱਜ ਇੱਥੇ ਆਏ ਆ ਪ੍ਰਸ਼ਾਸਨ ਨਾਲ ਆਏ ਐਸ ਐਚਓ ਸਾਹਿਬ ਚੌਂਕੀ ਇੰਚਾਰਜ ਆਏ ਨੇ ਤੇ ਦਰਗਿਆਨਾ ਤੀਰਥ ਦੀ ਕਮੇਟੀ ਕੋਲ ਗਏ ਨੇ ਅੰਦਰ ਸੀਸੀ ਕੈਮਰਾ ਦੀ ਫੁਟੇਜ ਕਢਾਉਣਾ ਉਹਨਾਂ ਨੇ ਮਨਾਂ ਕਰ ਦਿੱਤਾ ਕਿ ਅਸੀਂ ਫੁਟੇਜ ਨਹੀਂ ਦੇਣੀ ਉਹਨਾਂ ਉਹ ਪ੍ਰਸ਼ਾਸਨ ਦਾ ਕੰਮ ਹੈ ਸਾਡਾ ਕੰਮ ਨਹੀਂ ਹੈਗਾ ਉਹ ਪ੍ਰਸ਼ਾਸਨ ਆਪਣੀ ਲੀਗਲੀ ਕਾਰਵਾਈ ਕਰੇਗਾ ਤੇ ਆਪੀ ਇਹਨਾਂ ਕੋ ਫੁਟੇਜ ਕਢਾਏਗਾ ਤੇ ਅਸੀਂ ਉਹਨਾਂ ਤੇ ਕਾਰਵਾਈ ਕਰਾਉਣ ਜਾ ਰਹੇ ਹਾਂ ਮੈਂ ਮਾਨਯੋਗ ਕਮਿਸ਼ਨ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਜਿਹੜੇ ਇਦਾਂ ਦੇ ਗੰਦੇ ਅੰਸਰ ਹੋ ਗਏ ਨੇ ਜਿਹੜੇ ਮੰਦਰਾਂ ਦੇ ਵਿੱਚ ਮਦਰਾ ਮਾਸ ਲੈ ਕੇ ਆਉਂਦੇ ਨੇ ਆਗੇ ਮੈਂ ਸ਼੍ਰੀ ਲਕਸ਼ਮੀ ਨਾਰਾਇਣ ਜੀ ਦੇ ਮੰਦਰ ਦੇ ਬਾਹਰ ਜੁੜੀ ਕਰਦੇ ਰਹੇ ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਨਹੀਂ ਮੈਂ ਮੰਦਰ ਵੱਲੋਂ ਇਸ ਤੇ ਕੋਈ ਪਹਿਲਾ ਕੋਈ ਇਦਾਂ ਦਾ ਕੋਈ ਪ੍ਰਬੰਧ ਨਹੀਂ ਰੱਖਿਆ ਗਿਆ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਕੋਈ ਮੰਦਰ ਵੱਲੋਂ ਇੱਥੇ ਬੋਰਡ ਲੱਗੇ ਗਏ ਨੇ ਉਹ ਲਿਖੋ ਸਾਹਮਣੇ ਲਿਖਿਆ ਆ ਸ਼੍ਰੀ ਦਰਗਿਆਨਾ ਮੰਦਰ ਪਰਸਮੇ ਸ਼ਰਾਬ ਪੀ ਕੇ ਔਰ ਲੈ ਕੇ ਆਉਣਾ ਸਖਤ ਮਨਾ ਹੈ ਜੋ ਵੀ ਲੈ ਕੇ ਆਏ ਕਰੇਗਾ ਪੁਲਸ ਕੇ ਹਵਾਲੇ ਕੀਤਾ ਜਾਏਗਾ ਸ਼੍ਰੀ ਦਰਗਿਆਨਾ ਕਮੇਟੀ ਅੰਬਰਸਰ ਦਰਗਿਆਨਾ ਕਮੇਟੀ ਨੇ ਥਾਂ ਥਾਂ ਤੇ ਬੋਰਡ ਲਾਏ ਨੇ ਜਿਹੜੇ ਪ੍ਰਬੰਧਕ ਹੈਗੇ ਆ ਵੀ ਉਹਨਾਂ ਨੂੰ ਕੋਈ ਏਦਾਂ ਦੀ ਹਦਾਇਤ ਨਹੀਂ ਦਿੱਤੀ ਸੀ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਹੋਣਾ ਜਿਹੜਾ ਐਡਾ ਵੱਡਾ ਤੀਰਥ ਹੈ ਇੱਥੇ ਸਾਰੀ ਦੁਨੀਆ ਤੋਂ ਲੋਕ ਇੱਥੇ ਹੁੰਦੇ ਨੇ ਤੇ ਐਡੀ ਵੱਡੀ ਬਦਨਾਮੀ ਜਿਹੜੀ ਆ ਵੀ ਕੀ ਪ੍ਰਭਾਵ ਪਏਗਾ ਦੁਨੀਆਂ ਨਹੀਂ ਜੀ ਦੱਸਿਆ ਕਿ ਦਰਗਿਆਨਾ ਕਮੇਟੀ ਨੇ ਜਿਹੜੇ ਬੋਰਡ ਲਾਏ ਨੇ ਕੋਈ ਅਨਪੜ੍ਹ ਤੇ ਸਿਕਿਉਰਟੀ ਵਾਲਾ ਹੋਏਗਾ ਹੀ ਨਹੀਂ ਠੀਕ ਹੈ ਜੀ ਦਰਗਿਆਨਾ ਕਮੇਟੀ ਨੇ ਜਿਹੜੇ ਬੋਰਡ ਲਾਏ ਨੇ ਤੇ ਜਾਂ ਉਹਨਾਂ ਨੂੰ ਜਿਹੜੇ ਸਿਕਿਉਰਟੀ ਵਾਲੇ ਉਹਨਾਂ ਨੂੰ ਗਾਈਡ ਵੀ ਕੀਤਾ ਹੋਏਗਾ ਇਹ ਕਰਨ ਦੇ باوجود ਵੀ ਉਹਨਾਂ ਨੇ ਇਹ ਕੰਮ ਰਾਤੀ ਕੀਤਾ ਆ ਤੇ ਜਿਹੜੋ ਕਿਸੇ ਨੇ ਇਥੇ ਵੀਡੀਓ ਬਣਾਈ ਦੇ ਸ਼ਰਾਬ ਦੀ ਬੋਤਲ ਚੁੱਕ ਕੇ ਭੱਜ ਗਏ ਤੇ ਮੀਟ ਤੇ ਗਲਾਸ ਸ਼ਰਾਬ ਦੇ ਉੱਥੇ ਪਏ ਰਹਿ ਗਏ ਆ ਉਸ ਤੋਂ ਬਾਅਦ ਰਾਤੀ 9 ਵਜੇ ਤੋਂ ਲੈ ਕੇ ਫੇਰੇ 9 ਤੱਕ ਡਿਊਟੀ ਸ਼੍ਰੀ ਲక్ష్ਮੀ ਰਾਣ ਦੇ ਮੇਨ ਮੰਦਿਰ ਜਿਹੜਾ ਹੈ ਉੱਥੇ ਡਿਊਟੀ ਕਰਦੇ ਰਹੇ ਨੇ ਇੱਕ ਵੀਡੀਓ ਜਿਹਦੇ ਵਿੱਚ ਖਿਲ ਗਿਆ ਉਹ ਚਿਹਰਾ ਕਿਸੇ ਦਾ ਨਹੀਂ ਆਂਦਾ ਉਹ ਵੀ ਕਹਿ ਰਹੇ ਜੀ ਉੱਥੇ ਚਿਹਰਾ ਕਿਸ ਨੇ ਹੈਗਾ ਲੇਕਿਨ ਪੁਲਿਸ ਪ੍ਰਸ਼ਾਸਨ ਨੇ ਇਹ ਗੱਲ ਦੱਸੀ ਹੈ ਕਿ ਦੋ ਬੰਦੇ ਫੜ ਲਏ ਨੇ ਉਹ ਜਿਹਾ ਕਿ ਦਰਗਿਆਨਾ ਕਮੇਟੀ ਦੇ ਸਿਕਿਉਰਿਟੀ ਗਾਰਡ ਨੇ ਬਾਕੀ ਜਿਹੜੇ ਇਹ ਸੀਸੀ ਕੈਮਰੇ ਦੀ ਪ੍ਰਸ਼ਾਸਨ ਆਪਣੀ ਲੀਗਲੀ ਕਾਰਵਾਈ ਕਰਕੇ ਦਰਗਿਆਨਾ ਕਮੇਟੀ ਕੋਲ ਲਵੇ ਤੇ ਜਿਹੜੇ ਵੀ ਵਿੱਚ ਆ ਗਏ ਉਹਨਾਂ ਤੇ ਕਾਰਵਾਈ ਕਰੇ ਇਹ ਉਹਦਾ ਮਤਲਬ ਹੈ ਕਿ ਐਂਟਰੀ ਹੋਏ ਨੇ ਬਾਰ ਬੈਗੇਜ ਨਾਲ ਦਿੱਤੀ ਜਾ ਰਹੀ ਸੀ ਇਹ ਸਾਰਾ ਮਾਮਲਾ ਹਮ ਧਿਆਨ ਵਿੱਚ ਆਇਆ ਵਾ ਜਿਹਦੇ ਬਾਰੇ ਅਸੀਂ ਕਹਿਣਾ ਮਤਲਬ ਕਮੇਟੀ ਨਾਲ ਵੀ ਸਾਡੀ ਗੱਲ ਹੋਈ ਹੈ ਸਾਰੀ ਵੀਡੀਓ ਫੁਟੇਜ ਜਿਹੜੀ ਉਹ ਲੈ ਕੇ ਇਹਦੇ ਉੱਤੇ ਬੰਦੀ ਜਿਹੜੀ ਕਾਰਵਾਈ ਉਹ ਕਰਾਂਗੇ ਕੋਈ ਬੰਦਿਆ ਦਾ ਪਤਾ ਲੱਗੇ ਕਿਨੇ ਬੰਦੇ ਸੀ ਨੇ ਜੀ ਉਹ ਫੁਟੇਜ ਜਿਹੜਾ ਇਕੱਠਾ ਹੋਣ ਲੱਗੇ ਆ ਉਹ ਲੈ ਕੇ ਤੇ ਫਿਰ ਉਸ ਤੋਂ ਬਾਅਦ ਜਿਹੜੀ ਕਾਰਵਾਈ ਕਮੇਟੀ ਨਾਲ ਗੱਲ ਕਰਕੇ ਉਹ ਸਾਰੀ ਹੋਏ ਜੇ ਇਹਦਾ ਉਹ ਬੰਦੇ ਫੜੇ ਜਾਂਦੇ ਕੀ ਕਾਰਵਾਈ ਕੀਤੀ ਜਾਏਗੀ ਇਹੀ ਦੇਖਾਂਗੇ ਨਾ ਪਹਿਲਾਂ ਉਹਨਾਂ ਦਾ ਕੀ ਰੋਲ ਕੀ ਹੈ ਫਿਰ ਉਸ ਤੋਂ ਬਾਅਦ ਛੋਟੀ ਘਾੜਨ ਪੁੱਛਣਾ ਫੜੇ ਰਹਾ ਦੋ ਨਹੀਂ ਜੀ ਇਹਦੇ ਪੜਤਾਲ ਹੀ ਕਰਨੇ ਆ ਉਹਨਾਂ ਨੂੰ ਪੁੱਛ ਕੇ ਸਾਰਿਆਂ ਨੂੰ ਲੈ ਕੇ ਫਿਰ ਉਸ ਤੋਂ ਬਾਅਦ ਕਰ ਦੋ ਸਰ ਸਾਮੀ ਜੀ ਨੇ ਕਿਹਾ ਕਿ ਤਿੰਨ ਤੋਂ ਬਾਅਦ ਵੀ ਉਹਨਾਂ ਨੇ ਸਾਰੀ ਰਾਤ ਇੱਥੇ ਡਿਊਟੀ ਦਿੱਤੀ ਆ ਪੂਰੀ ਨਹੀਂ ਉਹ ਹੀ ਇਹ ਸਾਰਾ ਕੁਝ ਦੇਖਾਂਗੇ ਨਾ ਫੁਟੇਜ ਦੇ ਵਿੱਚ ਤੇ ਪੀ ਆ ਜਾਂ ਕਿੱਥੇ ਕਿੱਥੇ ਹੋ ਗਏ ਨੇ ਉਹ ਸਾਰਾ ਕੁਝ ਅਸੀਂ ਦੇਖਾਂਗੇ ਫੁਟੇਜ ਦੇ ਤੇ ਫਿਰ ਅਸੀਂ ਦੀ ਪੰਦੀ ਅਗਲੀ ਕਰ ਦੋ ਠੀਕ